ਮੈਂ ਅਮਰਜੀਤ ਕੌਰ ਤੁਹਾਡੇ ਸਾਹਮਣੇ ਗੁਰੂ ਤੇਗ ਬਹਾਦਰ ਜੀ ਤੇ ਕਵਿਤਾ ਪੇਸ਼ ਕਰ ਰਹੀ ਹਾਂ। ਗੁਰੂ ਕੇ ਮਹਿਲ ਵਿੱਚ ਪੈਦਾ ਹੋਏ ਸਿੱਖਾਂ ਦੇ ਗੁਰੂ ਤੇਗ ਬਹਾਦਰ, ਦੇ ਕੇ ਹਿੰਦੂਆਂ ਦੇ ਧਰਮ ਲਈ ਆਪਣਾ ਬਲੀਦਾਨ, ਜੋ ਕਹਿਲਾਏ ਸੀ ਹਿੰਦ ਦੀ ਚਾਦਰ ਵਿੱਚ, ਦਿੱਲੀ ਜਾ ਕੇ ਸੀ ਜਿਸ ਨੇ ਕਸ਼ਮੀਰੀ ਪੰਡਤਾਂ ਦਾ ਸੀ ਧਰਮ ਬਚਾਇਆ। ਫਿਰ ਔਰੰਗਜ਼ੇਬ ਨੇ ਸੀ ਜਿਸ ਨੂੰ ਦਿੱਲੀ ਚਾਂਦਨੀ ਚੌਂਕ ਵਿੱਚ ਸ਼ਹੀਦ ਛੇ ਕਰਾਇਆ। ਆਪ ਜੀ ਦਾ ਸਿੱਖ ਸੀ ਪਿਆਰਾ, ਨਾਮ ਸੀ ਲੱਖੀ ਸ਼ਾਹ ਵਣਜਾਰਾ। ਆਪ ਦੇ ਧੜ ਦਾ ਸੰਸਕਾਰ ਕਰਨ ਲਈ ਉਸਨੇ ਆਪਣਾ ਘਰ ਸੀ ਜਲਾਇਆ। ਫਿਰ ਸਿੱਖਾਂ ਨੇ ਉਸ ਸਥਾਨ ਤੇ ਸੀ ਗੁਰਦੁਆਰਾ ਰਕਾਬ ਗੰਜ ਵਸਾਇਆ। ਦਿੱਲੀ ਵਿੱਚੋਂ ਸੀਸ ਲੈ ਕੇ ਆਪ ਦਾ ਭਾਈ ਜੈਤਾ ਨੇ ਉਸ ਨੂੰ ਸੀ ਪੁੱਤ ਗੋਬਿੰਦ ਕੋਲ ਪਹੁੰਚਾਇਆ, ਜਿਸ ਕਾਰਨ ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ ਕਹਿਲਾਇਆ। ਪੁੱਤ ਗੋਬਿੰਦ ਨੇ ਆਪ ਦੇ ਸੀਸ ਦਾ ਸੰਸਕਾਰ ਕਰ ਉੱਥੇ ਗੁਰੂ ਘਰ ਸੀਸ ਗੰਜ ਵਸਾਇਆ। ਆਪ ਜੀ ਦੀ ਦਿੱਤੀ ਇਸ ਕੁਰਬਾਨੀ ਨੂੰ ਅੱਜ ਤੱਕ ਜੱਗ ਨਾ ਭੁੱਲ ਪਾਇਆ, ਅੱਜ ਤੱਕ ਜੱਗ ਨਾ ਭੁੱਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।